23 ਸਾਲਾਂ ਦੀ ਲੜਕੀ ਨੂੰ ਘਰੋਂ ਅ*ਗਵਾ ਕਰਕੇ ਗੈਂਗ ਦੇ ਦੋ ਆਰੋਪੀਆਂ ਵੱਲੋਂ ਗੈਂਗ ਰੇਪ ਦੀ ਘਟਨਾ ਨੂੰ ਦਿੱਤਾ ਸੀ ਅੰਜਾਮ।
ਲੜਕੀ ਨਿਕਲੀ ਹੈ ਘਰ ਤੋਂ ਬਾਹਰ ਵਾਸ਼ਰੂਮ ਕਰਨ ਤੇ ਪਿੰਡ ਦੇ ਦੋ ਦੋਸ਼ੀ ਆ ਜਿਹੜੇ, ਉਹ ਕੰਧਾਂ ਟੱਪ ਕੇ ਅੰਦਰ ਦਾਖਲ ਹੋ ਗਏ ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਪਿਸਤੌਲ ਦੀ ਧਮਕੀ ਦੇ ਕੇ, ਪਿਸਤੌਲ ਦੀ ਨੋਕ ਤੇ ਡਰਾ ਕੇ, ਦਬਕਾ ਧਮਕਾ ਕੇ, ਮੂੰਹ ਬੰਦ ਕਰਕੇ ਗੱਡੀ 'ਚ ਪਾ ਕੇ ਲੈ ਗਏ।
ਗੈਂਗ ਰੇਪ ਤੋਂ ਬਾਅਦ ਪਿੰਡ ਦੇ ਬਾਹਰ ਲੜਕੀ ਨੂੰ ਸੁੱਟ ਕੇ ਹੋਏ ਸੀ ਫਰਾਰ।
ਉਹਨਾਂ ਧਮਕੀਆਂ ਦੇ ਕੇ, ਪਿਸਤੌਲ ਦਿਖਾ ਕੇ, ਆਦੇ ਪਿਸਤੌਲ ਦੀ ਨੋਕ ਤੇ ਉਹਨਾਂ ਮੇਰੇ ਨਾਲ ਗਲਤ ਕੰਮ ਕੀਤਾ।
12 ਦਿਨ ਬੀਤ ਜਾਣ ਬਾਅਦ ਵੀ ਪੁਲਿਸ ਦੇ ਹੱਥ ਖਾਲੀ।
ਰਿਪੋਰਟ ਦੇ ਮੁਤਾਬਿਕ ਜੋ ਪੁਲਿਸ ਨੇ ਬਣਦੀ ਕਾਨੂੰਨੀ ਕਾਰਵਾਈ ਪਰਚਾ ਦਰਜ ਕੀਤਾ, ਤੋ ਹਜੇ ਤੱਕ 10-12 ਦਿਨ ਹੋ ਗਏ ਨੇ, ਕੋਈ ਸੁਣਵਾਈ ਨਹੀਂ ਹੋ ਰਹੀ, ਬੰਦੇ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ।
ਆਰੋਪੀਆਂ ਖਿਲਾਫ ਪੁਲਿਸ ਨੇ ਕੀਤਾ ਸੀ ਮਾਮਲਾ ਦਰਜ।
ਮਹਿਲਾ ਦੇ ਕਹਿਣ ਤੇ ਅਸੀਂ ਇੱਕ FIR ਦਰਜ ਕੀਤੀ ਹੈ, ਜਿਹਦੇ 'ਚ ਉਹਨੇ ਦੱਸਿਆ ਕਿ ਮਿਤੀ 20 ਤਰੀਕ ਨੂੰ, 20 ਦਸੰਬਰ ਰਾਤ ਤਕਰੀਬਨ 1:30 ਵਜੇ ਉਹ ਜਦੋਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਣ ਲਈ ਉੱਠੀ ਸੀ, ਉਸਦੇ ਘਰ ਦੀਆਂ ਕੰਧਾਂ ਛੋਟੀ ਹੋਣ ਕਰਕੇ ਬਾਹਰੋਂ ਦੋ ਮੁੰਡੇ ਕੰਧਾਂ ਟੱਪ ਕੇ ਆਏ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਉਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਕਿਤੇ ਸੁੰਨਸਾਨ ਜਗ੍ਹਾ ਤੇ। ਉੱਥੇ ਜਾ ਕੇ ਉਸ ਨਾਲ ਬਲਾਤਕਾਰ ਕੀਤਾ।
ਆਰੋਪੀ ਆਪਣਾ ਬਚਾਅ ਕਰਨ ਲਈ ਮੀਡੀਆ ਦਾ ਲੈ ਰਹੇ ਨੇ ਸਹਾਰਾ।
ਆਹ ਦੇਖੋ ਜੀ, ਆਹ ਜਿਹੜਾ ਬੰਦਾ ਬੋਲਦਾ ਪਿਆ, ਇਹ ਦੋਸ਼ੀ ਹੈ ਜੀ। ਬਿਲਕੁਲ ਝੂਠੀਆਂ ਖਬਰਾਂ ਬਣਾ ਕੇ ਸਾਡੇ ਤੇ ਕਹਾਣੀਆਂ ਬਣਾ ਕੇ ਇਲਜ਼ਾਮ ਸਿੱਧੇ ਜਾ ਰਹੇ ਨੇ ਸਾਡੇ ਤੇ।
FIROZPUR ਦੇ ਕਸਬਾ ਮਮਦੋਟ ਪਿੰਡ ਹਜ਼ਾਰਾ ਸਿੰਘ ਵਾਲਾ ਵਿਖੇ 23 ਸਾਲਾ ਲੜਕੀ ਨੂੰ ਅ*ਗਵਾ ਕਰ ਗੈਂਗ ਰੇਪ ਕਰਨ ਦਾ ਮਾਮਲਾ ਜੋ ਸੀ ਸਾਹਮਣੇ ਆਇਆ ਸੀ। ਪੀੜਤ ਪਰਿਵਾਰ ਮੁਤਾਬਿਕ 23 ਸਾਲਾਂ ਦੀ ਉਹਨਾਂ ਦੀ ਲੜਕੀ ਜਦ ਰਾਤ ਨੂੰ ਬਾਥਰੂਮ ਕਰਨ ਉੱਠੀ ਤਾਂ ਪਿੰਡ ਦੇ ਹੀ ਦੋ ਨੌਜਵਾਨਾਂ ਵੱਲੋਂ ਘਰ ਦੀ ਕੰਧਾਂ ਟੱਪ ਕੇ ਦਾਖਲ ਹੋ ਕੇ ਪਿਸਤੌਲ ਦੇ ਦਮ ਤੇ ਲੜਕੀ ਨੂੰ ਅ*ਗਵਾ ਕਰ ਸੁੰਨਸਾਨ ਜਗ੍ਹਾ ਤੇ ਲੈ ਗਏ ਸੀ ਤੇ ਵਾਰੋ-ਵਾਰੀ ਉਸ ਨਾਲ ਗੈਂਗਰੇਪ ਕੀਤਾ ਗਿਆ। ਗੈਂਗਰੇਪ ਕਰਨ ਤੋਂ ਬਾਅਦ ਆਰੋਪੀਆਂ ਨੇ ਪੀੜਤ ਲੜਕੀ ਨੂੰ ਪਿੰਡ ਦੇ ਬਾਹਰ ਸੁੱਟ ਕੇ ਫਰਾਰ ਹੋ ਗਏ ਸੀ। ਕਿਸੇ ਤਰ੍ਹਾਂ ਲੜਕੀ ਆਪਣੇ ਪਰਿਵਾਰ ਕੋਲ ਪਹੁੰਚੀ ਤਾਂ ਪਰਿਵਾਰ ਵੱਲੋਂ ਲੜਕੀ ਨੂੰ ਇਲਾਜ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਪੁਲਿਸ ਵੱਲੋਂ ਪੀੜਤ ਲੜਕੀ ਦੇ ਬਿਆਨਾਂ ਤੇ ਦੋ ਆਰੋਪੀਆਂ ਖਿਲਾਫ ਕਿਡਨੈਪਿੰਗ ਅਤੇ ਗੈਂਗਰੇਪ ਦਾ ਮੁਕੱਦਮਾ ਦਰਜ ਕਰ ਲਿਆ ਸੀ, ਪਰ ਆਰੋਪੀ ਫਰਾਰ ਦੱਸੇ ਜਾ ਰਹੇ ਸੀ। ਪੁਲਿਸ ਵੱਲੋਂ ਜਲਦ ਹੀ ਆਰੋਪੀਆਂ ਨੂੰ ਫੜੇ ਜਾਣ ਦੀ ਗੱਲ ਕਹੀ ਗਈ ਸੀ। ਪੀੜਤ ਪਰਿਵਾਰ ਨੇ ਕਿਹਾ ਕਿ 12 ਦਿਨ ਬੀਤ ਚੁੱਕੇ ਨੇ, ਅਜੇ ਤੱਕ ਪੁਲਿਸ ਵੱਲੋਂ ਆਰੋਪੀ ਗ੍ਰਿਫਤਾਰ ਨਹੀਂ ਕੀਤੇ ਗਏ। ਆਰੋਪੀ ਮੀਡੀਆ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪੀੜਤ ਪਰਿਵਾਰ ਨੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ।
ਲੜਕੀ ਕਿੱਥੋਂ ਦੀ ਰਹਿਣ ਵਾਲੀ ਤੇ ਕਿੰਨੀ ਇਹਦੀ ਉਮਰ ਸੀ, ਕੀ ਲੱਗਦੀ ਸੀ?
ਇਹ ਜੀ ਮੇਰੀ ਛੋਟੀ ਸਿਸਟਰ ਹੈ, ਇਹਦੀ ਉਮਰ ਹੈ 23 ਸਾਲ, ਹਜ਼ਾਰਾ ਸਿੰਘ ਦੇ ਰਹਿਣ ਵਾਲੇ ਆ।
ਹਾਂ।
ਤੇ ਇਹ 19-20 ਤਰੀਕ ਰਾਤ ਦੀ ਗੱਲ ਹੈ ਜੀ। ਲੜਕੀ ਨਿਕਲੀ ਹੈ ਘਰ ਤੋਂ ਬਾਹਰ ਵਾਸ਼ਰੂਮ ਕਰਨ ਤੇ ਪਿੰਡ ਦੇ ਦੋ ਦੋਸ਼ੀ ਆ ਜਿਹੜੇ, ਉਹ ਕੰਧਾ ਟੱਪ ਕੇ ਅੰਦਰ ਦਾਖਲ ਹੋ ਗਏ ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਪਿਸਤੌਲ ਦੀ ਧਮਕੀ ਦੇ ਕੇ, ਪਿਸਤੌਲ ਦੀ ਨੋਕ ਤੇ ਡਰਾ ਕੇ, ਦਬਕਾ ਧਮਕਾ ਕੇ, ਮੂੰਹ ਬੰਦ ਕਰਕੇ ਗੱਡੀ 'ਚ ਪਾ ਕੇ ਲੈ ਗਏ ਪਿੰਡ ਦੀ ਕਿਸੇ ਸੁੰਨਸਾਨ ਜਗ੍ਹਾ ਤੇ। ਉੱਥੇ ਲਿਜਾ ਕੇ ਉਹਨਾਂ ਇਹਦੇ ਨਾਲ ਕੋਈ ਗਲਤ ਸੰਬੰਧ ਬਣਾਏ ਔਰ ਫਿਰ ਇਹਨੂੰ ਉੱਥੇ ਛੱਡਤਾ। ਔਰ ਲੜਕੀ ਘਰੇ ਆਈ ਹੈ ਤੇ ਫਿਰ ਇਹਨੇ ਆ ਕੇ ਸਾਰਿਆਂ ਨੂੰ ਆਪਣੀ ਘਟਨਾ ਬਾਰੇ ਦੱਸਿਆ ਤੇ ਅਸੀਂ ਇਹਨੂੰ ਫਿਰ ਐਡਮਿਟ ਕਰਾਇਆ ਸਿਵਲ ਸਰਕਾਰੀ ਹਸਪੀਟਲ FIROZPUR। ਫਿਰ ਰਿਪੋਰਟ ਦੇ ਮੁਤਾਬਿਕ ਜੋ ਪੁਲਿਸ ਨੇ ਬਣਦੀ ਕਾਨੂੰਨੀ ਕਾਰਵਾਈ ਪਰਚਾ ਦਰਜ ਕੀਤਾ, ਤੋ ਹਜੇ ਤੱਕ 10-12 ਦਿਨ ਹੋ ਗਏ ਨੇ, ਕੋਈ ਸੁਣਵਾਈ ਨਹੀਂ ਹੋ ਰਹੀ, ਬੰਦੇ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ।
ਗੈਂਗਰੇਪ ਕੀਤਾ ਇਹਨਾਂ ਨੇ?
ਹਾਂਜੀ, ਗੈਂਗ ਰੇਪ ਕੀਤਾ ਉਹਨਾਂ ਜੀ।
ਹਾਂ।
ਤੇ ਫਿਰ ਸਾਡੀ ਤਾਂ ਇਹੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਮੁੰਡੇ ਜਲਦੀ ਜਲਦੀ ਗ੍ਰਿਫਤਾਰ ਕੀਤੇ ਜਾਣ। ਔਰ ਇੱਕ ਗੱਲ ਉਹਨਾਂ ਹੋਰ ਉਠਾਈ ਹੈ ਕਿ ਫੇਕ ਵੀਡੀਓ ਬਣਾ ਕੇ ਘਰ 'ਚ ਉਹਨਾਂ ਨੇ ਪਾਈ ਜਾਂਦੇ ਆ ਔਰ ਸਾਡੇ ਤੇ ਬਲੇਮ ਦਿੱਤੇ ਜਾ ਰਹੇ ਨੇ ਕੁੜੀ ਤੇ, ਔਰ ਕੱਲ ਨੂੰ ਕੁੜੀ ਕੋਈ ਇਸ ਦਬਾਅ ਦੇ ਵਿੱਚ ਆ ਕੇ ਕੋਈ ਅਣਘਟਨਾ ਕਰਦੀ ਹੈ ਤਾਂ ਉਹਦੇ ਜ਼ਿੰਮੇਵਾਰ ਇਹ ਹੋਣਗੇ, ਲੜਕੇ ਦਾ ਪਰਿਵਾਰ, ਦੋਨੋਂ ਲੜਕਿਆਂ ਦਾ ਪਰਿਵਾਰ। ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ।
ਸੋਸ਼ਲ ਮੀਡੀਆ ਤੇ ਖਬਰਾਂ ਲਵਾ ਰਹੇ?
ਹਾਂਜੀ, ਸੋਸ਼ਲ ਮੀਡੀਆ ਤੇ ਬਿਲਕੁਲ ਖਬਰਾਂ ਫੇਕ ਬਣਾ ਕੇ ਲਾ ਰਹੇ ਨੇ।
ਹਾਂ।
ਔਰ ਕੁਛ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਲੜਕੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣ।
ਹੁਣ ਕੀ ਮੰਗ ਹੈ?
ਅਗਰ ਜੇ ਉਹ ਗ੍ਰਿਫਤਾਰ ਨਹੀਂ ਹੋਣਗੇ ਤਾਂ ਸਾਡੇ ਤੇ ਇਦਾਂ ਬਲੇਮ ਆਉਂਦੇ ਰਹਿਣਗੇ। ਸਾਨੂੰ ਬਹੁਤ ਖਤਰਾ ਹੈ, ਸਾਰੇ ਪਰਿਵਾਰ ਨੂੰ ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਹਾਂਜੀ।
ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਰਿਪੋਰਟ ਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ। ਸਾਡੀ ਇਹੀ ਪ੍ਰਸ਼ਾਸਨ ਤੋਂ ਮੰਗ ਹੈ, ਬਹੁਤ ਜਲਦੀ ਗ੍ਰਿਫਤਾਰ ਕੀਤੇ ਜਾਣ ਲੜਕੇ।
ਰਹਿਣ ਵਾਲੇ ਤੁਸੀਂ?
ਹਜ਼ਾਰਾ ਸਿੰਘ ਵਾਲਾ।
ਹਾਂ, ਕੀ ਗੱਲਬਾਤ?
ਰਾਤ ਨੂੰ ਮੈਂ ਬਾਥਰੂਮ ਕਰਨ ਨਿਕਲੀ ਸੀ, ਰਾਤ ਦਾ ਸਮਾਂ ਸੀ। ਉਹ ਦੋ ਮੁੰਡੇ ਆ ਕੇ ਅੰਦਰ ਕੰਧਾਂ ਛੋਟੀਆਂ ਛੋਟੀਆਂ ਟੱਪ ਕੇ ਅੰਦਰ ਦਾਖਲ ਹੋ ਗਏ।
ਕਿੰਨੇ ਵਜੇ?
ਉਹਨਾਂ ਮੈਨੂੰ ਪਿਸਤੌਲ ਦਿਖਾ ਕੇ, ਧਮਕੀ ਦੇ ਕੇ, ਧਮਕੀਆਂ ਨਾਲ ਮੈਨੂੰ ਉਹਨਾਂ ਮੇਰਾ ਮੂੰਹ ਬੰਨ੍ਹ ਕੇ ਤੇ ਗੱਡੀ 'ਚ ਸਿੱਟ ਕੇ ਲੈ ਗਏ।
ਕਿੱਥੇ ਦਾ?
ਉੱਥੇ ਸਾਡੇ ਪਿੰਡ ਦੇ ਵਿੱਚ ਹਵੇਲੀ ਹੈਗੀ ਹੈ, ਉਸ ਹਵੇਲੀ ਦੇ ਵਿੱਚ ਲੈ ਗਏ ਮੈਨੂੰ। ਉੱਥੇ ਕੋਈ ਰਹਿਣ ਵਾਲਾ ਨਹੀਂ ਹੈਗਾ।
ਹੂੰ।
ਉਹਨਾਂ ਧਮਕੀਆਂ ਦੇ ਕੇ, ਪਿਸਤੌਲ ਦਿਖਾ ਕੇ, ਆਦੇ ਪਿਸਤੌਲ ਦੀ ਨੋਕ ਤੇ ਉਹਨਾਂ ਮੇਰੇ ਨਾਲ ਗਲਤ ਕੰਮ ਕੀਤਾ। ਆਦੀ ਮਰਜ਼ੀ ਨਾਲ, ਮੇਰੀ ਕੋਈ ਇਹਦੇ 'ਚ ਰਾਇ ਨਹੀਂ ਗੀ ਸੀ। ਉਹਨਾਂ ਮੇਰੀਆਂ ਵੀਡੀਓ ਵੀ ਬਣਾਈਆਂ, ਮੈਂ ਰੋਈ ਕੁਰਲਾਈ, ਮਿੰਨਤ ਵੀ ਕੀਤੀ, ਬਹੁਤ ਕੁਝ ਕੀਤਾ ਤੇ ਉਹਨਾਂ ਮੇਰੀਆਂ ਵੀਡੀਓ ਬਣਾਈਆਂ ਧੱਕੇ ਨਾਲ। ਉਹਨਾਂ ਇਹ ਵੀ ਕਿਹਾ ਸੀ ਤੇਰੀਆਂ ਵੀਡੀਓ ਵੀ।
ਹੂੰ। ਕੀ ਧਮਕੀਆਂ ਦਿੰਦੇ ਸੀ ਬਾਹਰ?
ਹਾਂਜੀ, ਧਮਕੀਆਂ ਦਿੰਦੇ ਸੀ ਵੈਸੇ।
ਕਾਹਦੀਆਂ?
ਇਹੋ ਧਮਕੀਆਂ ਦਿੰਦੇ ਸੀ ਵੀ ਅਸੀਂ ਤੈਨੂੰ ਬਦਨਾਮ ਕਰ ਦੇਵਾਂਗੇ, ਤੈਨੂੰ ਤੁਰਨ ਜੋਗੀ ਨਹੀਂ ਛੱਡਾਂਗੇ।
ਹੂੰ।
ਤੇ ਉਸ ਤੋਂ ਬਾਅਦ ਕੀ ਹੋਇਆ? ਪੁਲਿਸ ਨੇ ਮਾਮਲਾ ਦਰਜ ਕੀਤਾ?
ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਹਜੇ ਤੱਕ ਉਹਨਾਂ ਫੜੇ ਨਹੀਂ ਗਏ, ਫੜਿਆ ਨਹੀਂ ਉਹਨਾਂ। ਜਲਦ ਤੋਂ ਜਲਦ ਗ੍ਰਿਫਤਾਰ ਹੋਏ ਜਾਣ ਤੇ ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਮਿਲੇ।
ਹੁਣ ਬਚਾਅ ਕਰਨ ਵਾਸਤੇ
ਆਪਦੇ ਬਚਾਅ ਕਰਨ ਵਾਸਤੇ ਉਹਨਾਂ ਝੂਠੀਆਂ ਖਬਰਾਂ ਵੀ ਲਾ ਰੱਖੀਆਂ ਨੇ, ਝੂਠੇ ਇਲਜ਼ਾਮ ਲਾ ਰਹੇ ਨੇ। ਜੋ ਕੁਝ ਬੋਲਦੇ ਨੇ ਉਹ ਕੁਝ ਸਾਰਾ ਝੂਠ ਹੈ। ਮੇਰੀ ਇਹਦੇ 'ਚ ਕੋਈ ਰਾਏ ਨਹੀਂ ਸੀ। ਕੋਈ ਕੁੜੀ ਚਾਹੇਗੀ ਆਪਦਾ ਵੀ ਆਪਦੀ ਬਦਨਾਮੀ ਕਰੇ ਦੀ ਕਰਵਾਵੇ ਦੀ ਕੋਈ ਵੀਡੀਓ ਦੇ ਅੱਗੇ ਆ ਤੇ ਜੋ ਮੇਰੇ ਨਾਲ ਹੋਇਆ ਧੱਕਾ ਹੋਇਆ ਹੈ।
ਹੁਣ ਇਨਸਾਫ ਕੀ ਮੰਗਦੇ ਹੋ?
ਆਪ ਇਹ ਮੰਗਦੇ ਆ ਵੀ ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਮਿਲੇ, ਫਾਂਸੀ ਦੀ ਸਜ਼ਾ ਮਿਲੇ ਉਹਨਾਂ ਨੂੰ, ਦੋਨਾਂ ਨੂੰ, ਦੋਸ਼ੀਆਂ ਨੂੰ।
ਪਿੰਡ ਦੇ ਰਹਿਣ ਵਾਲੇ?
ਪਿੰਡ 'ਚ ਰਹਿਣ ਵਾਲੇ ਨੇ ਉਹ ਵੀ।
ਮਮਦੋਟ ਦੇ ਵਿੱਚ ਮਾਮਲਾ ਦਰਜ ਹੋਇਆ ਹੈ, ਕੀ ਮਾਮਲਾ?
ਕੱਲ ਸਾਨੂੰ ਸੂਚਨਾ ਮਿਲੀ ਇੱਕ ਪੀੜਿਤ ਮਹਿਲਾ ਵੱਲੋਂ, ਜੋ ਕਿ ਉਮਰ 23 ਸਾਲ, ਪਿੰਡ ਹਜ਼ਾਰਾ ਸਿੰਘ ਵਾਲਾ, ਥਾਣਾ ਮਮਦੋਟ ਦੀ ਵਾਸੀ ਹੈ। ਉਸ ਮਹਿਲਾ ਦੇ ਕਹਿਣ ਤੇ ਅਸੀਂ ਇੱਕ FIR ਦਰਜ ਕੀਤੀ ਹੈ, ਜਿਹਦੇ 'ਚ ਉਹਨੇ ਦੱਸਿਆ ਕਿ ਮਿਤੀ 20 ਤਰੀਕ ਨੂੰ, 20 ਦਸੰਬਰ ਰਾਤ ਤਕਰੀਬਨ 1:30 ਵਜੇ ਉਹ ਜਦੋਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਣ ਲਈ ਉੱਠੀ ਸੀ, ਉਸ ਦੇ ਘਰ ਦੀਆਂ ਕੰਧਾਂ ਛੋਟੀ ਹੋਣ ਕਰਕੇ ਬਾਹਰੋਂ ਦੋ ਮੁੰਡੇ ਕੰਧਾਂ ਟੱਪ ਕੇ ਆਏ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਉਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਕਿਤੇ ਸੁੰਨਸਾਨ ਜਗ੍ਹਾ ਤੇ। ਉੱਥੇ ਜਾ ਕੇ ਉਸ ਨਾਲ ਬਲਾਤਕਾਰ ਕੀਤਾ। ਇਹ ਸੂਚਨਾ ਮਿਲਣ ਤੇ ਕੱਲ ਅਸੀਂ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ 285 ਅਧੀਨ ਧਾਰਾ 70(1) BNS, ਜੋ ਕਿ ਗੈਂਗ ਰੇਪ ਦੀ ਹੈ, ਇਹ ਦਰਜ ਕੀਤਾ ਹੈ ਤੇ ਮੁੱਢਲੀ ਤਫਤੀਸ਼ ਸ਼ੁਰੂ ਕੀਤੀ ਹੈ। ਜਿਹੜੇ ਵੀ ਫੈਕਟਸ ਸਾਡੇ ਸਾਹਮਣੇ ਆਉਣਗੇ ਤਫਤੀਸ਼ ਦੇ ਦੌਰਾਨ, ਉਸ ਦੇ ਮੁਤਾਬਕ ਅੱਗੇ ਦੀ ਕਾਰਵਾਈ ਕੀਤੀ ਜਾਊਗੀ।
ਦੋ ਆਰੋਪੀਆਂ ਤੇ ਕੀਤਾ ਹੈ, ਦੋ ਆਰੋਪੀਆਂ ਨੇ ਅੰਜਾਮ ਦਿੱਤਾ?
ਜੀ, ਦੋ ਬੰਦਿਆਂ ਤੇ ਆਰੋਪ ਨੇ। ਇਹ ਪਿੰਡ ਦੇ ਹੀ ਬੰਦੇ ਨੇ, ਜਿਨ੍ਹਾਂ ਦੇ ਨਾਮ ਨੇ ਸੁਖਚੈਨ ਸਿੰਘ ਅਤੇ ਗੁਰਚਰਨ ਸਿੰਘ। ਤੇ ਇਹ ਅਸੀਂ ਸਾਰੇ ਐਲੀਗੇਸ਼ਨਸ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਜਿੱਦਾਂ ਹੀ ਸਾਰੇ ਫੈਕਟ ਸਾਡੇ ਸਾਹਮਣੇ ਕਲੀਅਰ ਹੋਣਗੇ, ਉਸ ਹਿਸਾਬ ਨਾਲ ਅੱਗੇ ਦੀ ਤਫਤੀਸ਼ ਕੀਤੀ ਜਾਊਗੀ।
ਇਹ ਫੜਨੇ ਨੇ ਦੋਸ਼ੀ?
ਨਹੀਂ, ਹਜੇ ਅਰੈਸਟ ਨਹੀਂ ਕੀਤੇ ਗਏ।